ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਰੋਡਵੇਜ਼ ਪਨ ਬੱਸ PRTC ਦੀ ਹੜਤਾਲ ਖਤਮ, ਲੋਕਾਂ ਲਈ ਸੁੱਖ ਦਾ ਸਾਹ। ਆਪਣੀਆਂ ਮੰਗਾਂ ਨੂੰ ਲੈ ਕੇ ਵੀਹ ਤੇ ਤਿੰਨ ਦਿਨਾਂ ਤੋਂ ਹੜਤਾਲ ਤੇ ਚੱਲ ਰਹੇ ਪੰਜਾਬ ਰੋਡਵੇਜ ਪਨ ਬੱਸ PRTC ਠੇਕਾ ਮੁਲਾਜ਼ਮਾਂ ਨੇ ਸਰਕਾਰ ਦੇ ਭਰੋਸੇ ਤੋਂ ਬਾਅਦ ਆਪਣੀ ਹੜਤਾਲ ਵਾਪਸ ਲੈ ਲਈ ਹੈ। ਹੜਤਾਲ ਖਤਮ ਹੋਣ ਨਾਲ ਪੰਜਾਬ ਰੋਡਵੇਜ ਪਨ ਬੱਸ PRTC ਦੀਆਂ ਬੱਸਾਂ ਸੜਕਾਂ ਤੇ ਦੌੜਨੀਆਂ ਸ਼ੁਰੂ ਹੋ ਗਈਆਂ ਹਨ। ਬਟਾਲਾ ਡਿਪੂ ਦੇ ਪ੍ਰਧਾਨ ਪਰਮਜੀਤ ਸਿੰਘ ਕੁਹਾੜ ਨੇ ਦੱਸਿਆ ਕਿ ਸਰਕਾਰ ਠੇਕਾ ਮੁਲਾਜ਼ਮਾਂ ਨਾਲ ਕੀਤੇ ਵਾਅਦਿਆਂ ਤੋਂ ਦੌੜ ਰਹੀ ਹੈ, ਜਿਸ ਕਾਰਨ ਮਜ਼ਦੂਰ ਹੜਤਾਲ ਤੇ ਜਾਣਾ ਪਿਆ ਸੀ। ਉਹਨਾਂ ਕਿਹਾ, ਸਰਕਾਰ ਵੱਲੋਂ ਦਿੱਤੇ ਭਰੋਸੇ ਤੋਂ ਬਾਅਦ ਪੰਜਾਬ ਰੋਡਵੇਜ ਪਨਬਸ PRTC ਦੀਆਂ ਬੱਸਾਂ ਦੇ ਠੇਕਾ ਮੁਲਾਜ਼ਮ ਆਪਣੇ ਕੰਮ ਤੇ ਪਰਤ ਆਏ ਹਨ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਠੇਕਾ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਤੁਰੰਤ ਧਿਆਨ ਦਿੱਤਾ ਜਾਵੇ ਤੇ ਜਿਹੜੇ ਕੱਚੇ ਮੁਲਾਜ਼ਮ ਜਾਂ ਠੇਕਾ ਮੁਲਾਜ਼ਮ ਨੇ ਉਹਨਾਂ ਨੂੰ ਜਲਦ ਲਗਭਗ ਜਿਹੜਾ ਆ ਉਹ ਪੱਕਾ ਕੀਤਾ ਜਾਵੇ ਤੇ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਧਿਆਨ 'ਚ ਰਹਿ ਲੈ ਕੇ ਪੂਰਾ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੁਬਾਰਾ ਤੋਂ ਇਸ ਤਰ੍ਹਾਂ ਦਾ ਕੰਮ ਠੇਕਾ ਮੁਲਾਜ਼ਮਾਂ ਨੂੰ ਨਾ ਕਰਨਾ ਪਵੇ ਕਿ ਜਿਹਦੇ ਨਾਲ ਪਬਲਿਕ ਨੂੰ ਵੀ ਜਿਹੜਾ ਆ ਉਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਹੋਈ ਸੀ, ਉਹ ਹੜਤਾਲ ਮੁਲਾਜ਼ਮਾਂ ਨੇ ਵਾਪਸ ਲੈ ਲਈ ਤੇ ਹੜਤਾਲ ਨੂੰ ਖਤਮ ਕਰਕੇ PRTC ਦੀਆਂ ਸਾਰੀਆਂ ਜਿੰਨੀਆਂ ਵੀ ਸਰਕਾਰੀ ਬੱਸਾਂ ਨੇ ਉਹਨਾਂ ਨੂੰ ਦੁਬਾਰਾ ਸੜਕਾਂ ਤੇ ਚਾਲੂ ਕਰ ਦਿੱਤਾ ਗਿਆ। ਹੁਣ ਨਿਰਵਿਘਨ ਆਵਾਜਾਈ ਜਿਹੜੀ ਏ ਉਹ ਪੰਜਾਬ ਰੋਡਵੇਜ਼ ਦੀਆਂ ਸਾਰੀਆਂ ਬੱਸਾਂ ਦੀ ਚੱਲੇਗੀ ਤੇ ਸਵਾਰੀਆਂ ਇਹਨਾਂ ਬੱਸਾਂ ਦਾ ਲਾਹਾ ਲੈ ਸਕਦੀਆਂ ਨੇ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi. ਸਾਡੀਆਂ ਦਿੱਤੀਆਂ ਗਈਆਂ ਅਪਡੇਟਸ ਅਗਰ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ।
ਸਭ ਤੋਂ ਪਹਿਲਾਂ ਜੀ ਮੈਂ ਪਰਮਜੀਤ ਸਿੰਘ ਘੁਹਾੜ, ਪ੍ਰਧਾਨ ਪੰਜਾਬ ਰੋਡਵੇਜ਼ ਪਨਬਸ PRTC ਡਿਪੂ ਬਟਾਲੇ ਤੋਂ ਪ੍ਰਧਾਨ ਹਾਂ। ਆਸ਼ਵਾਸਨ ਸਾਨੂੰ ਜੀ ਵੇਖੋ ਚਿੱਠੀ ਉਹਨਾਂ ਦਿੱਤੀ ਆ ਕਿ ਲਿਖ ਕੇ ਕਿ ਅਸੀਂ ਜਿਹੜੀਆਂ ਇਹ ਕਮੇਟੀਆਂ ਬਣਾ ਕੇ ਇਹਦਾ ਕੋਈ ਹੱਲ ਕੱਢ ਦਿੰਦੇ ਆ, ਪਰ ਸਾਨੂੰ ਜੀ ਵੇਖੋ ਸਵੇਰ ਤੋਂ ਬੱਸਾਂ ਹੀ ਚਾਲੂ ਕੀਤੀਆਂ ਵਾ, ਵਿਸ਼ਵਾਸ ਦਵਾਇਆ ਗਿਆ ਸਾਨੂੰ। ਸਾਡੇ ਟਰਾਂਸਪੋਰਟ ਵਿਭਾਗ ਦੇ ਸੈਕਟਰੀ ਟਰਾਂਸਪੋਰਟ ਸਾਹਿਬ ਵੱਲੋਂ ਉਹਨਾਂ ਦੱਸਿਆ ਵਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਦਾ ਹੱਲ ਕਰ ਦਿੱਤਾ ਜਾਊਗਾ, ਜਿਹਦਾ ਵਿਸ਼ਵਾਸ ਕਰਕੇ ਅਸੀਂ ਫੇਰ ਹੜਤਾਲ ਜਿਹੜੀ ਮੁਲਤਵੀ ਕਰਤੀ ਆ।
ਸ਼੍ਰੀਮਾਨ ਜੀ, ਸਾਡੀ ਤੇਰਾਂ ਤਰੀਕ ਨੂੰ ਜਿਹੜੀ ਮੀਟਿੰਗ ਸੀਗੀ, ਉਹ ਕਿਲੋਮੀਟਰ ਸਕੀਮ ਦੇ ਸੰਬੰਧ 'ਚ ਔਰ ਸਾਡੇ ਕੱਚੇ ਕਾਮੇ ਪੱਕੇ ਕਰਨ ਦੇ ਸੰਬੰਧ 'ਚ, ਆਊਟਸੋਰਸ ਕਰਮਚਾਰੀਆਂ ਨੂੰ ਕੰਟਰੈਕਟ ਤੇ ਲੈਣ ਦੇ ਸੰਬੰਧ 'ਚ ਔਰ ਠੇਕੇਦਾਰ ਨੂੰ ਨੱਥ ਪਾਉਣ ਦੇ ਸੰਬੰਧ ਵਿੱਚ ਸੀਗੀਆਂ।
ਜੋ ਕਿ ਬੇਸਿੱਟਾ ਰਹੀ, ਜਿਹਦੇ ਕਰਕੇ ਚੌਦਾਂ, ਪੰਦਰਾਂ ਤੇ ਸੋਲਾਂ ਅਗਸਤ ਨੂੰ ਮੀਟਿੰਗ ਕੀਤੀ ਗਈ ਹੜਤਾਲ ਦੀ ਔਰ ਚੱਲਦੀ ਹੜਤਾਲ ਦੇ ਵਿੱਚ ਸਾਨੂੰ ਮੀਟਿੰਗ ਮਿਲੀ ਜਿਹੜੀ ਜੀ ਪ੍ਰਮੁੱਖ ਸਕੱਤਰ ਪੰਜਾਬ ਦੀ, ਜਿਹਦੇ ਵਿੱਚ ਪੰਦਰਾਂ ਅਗਸਤ ਨੂੰ ਸਾਡੀ ਸ਼ਾਮ ਨੂੰ ਮੀਟਿੰਗ ਸੀਗੀ, ਜਿਹਦੇ ਵਿੱਚ ਉਹਨਾਂ ਨੇ ਸਰਕਾਰੀ ਟਰਾਂਸਪੋਰਟ ਵਿਭਾਗ ਨੂੰ ਹਦਾਇਤਾਂ ਕੀਤੀਆਂ ਵੀ ਇਹ ਮੁੰਡਿਆਂ ਦੇ ਕੰਮ ਕੀਤੇ ਜਾਣ। ਜਿੱਦਾਂ ਕਿ ਕਿਲੋਮੀਟਰ ਸਕੀਮ ਦੇ ਉੱਤੇ ਉਹਨਾਂ ਨੇ ਇੱਕ ਕਮੇਟੀ ਬਣਾਈ ਵੀ ਉਹ ਵਿਚਾਰ ਕਰੂਗੀ ਤੇ ਜਿਹਦੇ ਵਿੱਚ ਸਾਡੇ ਦੋ ਬੰਦੇ ਸ਼ਾਮਲ ਕੀਤੇ ਗਏ ਔਰ ਠੇਕੇਦਾਰ ਨੂੰ ਨੱਥ ਪਾਉਣ ਦੇ ਸੰਬੰਧ 'ਚ ਔਰ ਸਰਵਿਸ ਰੂਲ ਬਣਾਉਣ ਦੇ ਸੰਬੰਧ ਵਿੱਚ ਸਾਰੀ ਉਹਨਾਂ ਨੇ ਮੀਟਿੰਗ ਕੀਤੀ। ਪਰ ਸਾਡੇ ਵਿਭਾਗ ਦੇ ਕਰਮਚਾਰੀਆਂ ਨੇ, ਜਿਹੜੇ ਸਾਡੇ ਅਫਸਰ ਨੇ, ਉਹਨਾਂ ਨੇ ਚਿੱਠੀ ਜਿਹੜੀ ਉਹ ਤੋੜ ਮਰੋੜ ਕੇ ਪੇਸ਼ ਕੀਤੀ, ਜਿਹਦੇ ਕਰਕੇ ਸਾਨੂੰ ਸੋਲਾਂ ਅਗਸਤ ਨੂੰ ਫੇਰ ਹੜਤਾਲ ਕਰਨੀ ਪਈ। ਔਰ ਹੁਣ ਪੰਜਾਬ ਸਰਕਾਰ ਮੁੱਖ ਮੰਤਰੀ ਹਾਊਸ ਤੋਂ ਸਾਨੂੰ ਇੱਕ ਚਿੱਠੀ ਪ੍ਰਾਪਤ ਹੋਈ ਹੈ, ਜਿਹੜੀ ਕਿ ਛੱਬੀ ਅਗਸਤ ਦੋ ਹਜ਼ਾਰ ਪੱਚੀ ਨੂੰ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਹੈ ਔਰ ਉੱਨੀ ਅਗਸਤ ਦੋ ਹਜ਼ਾਰ ਪੱਚੀ ਨੂੰ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਜੀ ਨਾਲ ਮੀਟਿੰਗ ਹੈ। ਸਾਨੂੰ ਪੂਰਨ ਭਰੋਸਾ ਹੈ ਕਿ ਉਹ ਸਾਡੀ ਮੰਗਾਂ ਦਾ ਹੱਲ ਕਰਨਗੇ, ਜਿੱਦਾਂ ਕਿ ਕਿਲੋਮੀਟਰ ਸਕੀਮਾਂ ਦਾ ਜਿਹੜਾ ਉਹ ਟੈਂਡਰ ਰੱਦ ਕੀਤਾ ਜਾਊਗਾ, ਸਰਵਿਸ ਰੂਲ ਬਣਾਏ ਜਾਣਗੇ ਕਰਮਚਾਰੀਆਂ ਦੇ ਔਰ ਜਿਹੜੇ ਆਊਟਸੋਰਸ ਕਰਮਚਾਰੀ ਨੇ ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਊਗਾ। ਜਿਹੜੇ ਕੰਟਰੈਕਟ ਤੇ ਦਸ ਸਾਲ ਪੂਰੇ ਕਰ ਚੁੱਕੇ ਨੇ ਕਰਮਚਾਰੀ, ਉਹਨਾਂ ਨੂੰ ਮਹਿਕਮੇ ਦੇ ਤੌਰ ਤੇ ਲਿਆ ਜਾਊਗਾ। ਇਸ ਕਰਕੇ ਅਸੀਂ ਉਹ ਪੱਤਰ ਜਾਰੀ ਹੋਣ ਦੇ ਸੰਬੰਧ 'ਚ ਮੀਟਿੰਗ ਵਧੀਆ ਮਿਲਣ ਸੰਬੰਧ ਸਾਨੂੰ ਭਰੋਸਾ ਹੈ ਕਿ ਸਰਕਾਰ ਜਿਹੜਾ ਉਹ ਸਾਡਾ ਸਾਥ ਦੇਊਗੀ, ਜਿਹਦੇ ਕਰਕੇ ਅਸੀਂ ਹੜਤਾਲ ਖਤਮ ਕਰਤੀ ਔਰ ਅੱਜ ਤੋਂ ਆਵਾਜਾਈ ਆਮ ਤੌਰ ਦੇ ਉੱਤੇ ਸਾਡੀਆਂ ਬੱਸਾਂ ਚੱਲ ਰਹੀਆਂ।